ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਕਿੰਚਤ ਕਟਾਛ ਦਿਬ ਦੇਹ ਦਿਬ ਦ੍ਰਿਸ਼ਟ ਹੋਏ, ਦਿਬ ਜੋਤ ਕੋ ਧਿਆਨ ਦਿਬ ਦ੍ਰਿਸ਼ਟਾਂਤ ਕੈ। ਕਿੰਚਤ ਕਟਾਛ ਦਿਬ ਦੇਹ ਦਿਬ ਦ੍ਰਿਸ਼ਟ ਹੋਏ, ਦਿਬ ਜੋਤ ਕੋ ਧਿਆਨ ਦਿਬ ਦ੍ਰਿਸ਼ਟਾਂਤ ਹੈ ਕੈ। ਸ਼ਬਦ ਵਿਬੇਕ ਟੇਕ ਪ੍ਰਗਟ ਹੋਏ ਗੁਰਮਤਿ, ਅਨਹਦ ਗਮ ਉਨ ਮਨੀ ਕੋ ਮਤਾਂਤ ਕੈ। ਗਿਆਨ ਧਿਆਨ ਕਰਨੀ ਕੈ ਉਪਜਤ ਪ੍ਰੇਮ ਰਸ, ਗੁਰਮੁਖ ਸੁਖ ਪ੍ਰੇਮ ਨੇਮ ਨਿਜ ਕ੍ਰਾਂਤ ਕੈ। ਚਰਨ ਕਮਲ ਦਲ ਸੰਪਟ ਮਧੁਪ ਗਤ, ਸਹਿਜ ਸਮਾਧ ਮਧੁਪਾਨ ਪ੍ਰਾਨ ਸ਼ਾਂਤ ਕੈ। ਚਰਨ ਕਮਲ ਦਲ ਸੰਪਟ ਮਧੁਪ ਗਤ, ਸਹਿਜ ਸਮਾਧ ਮਧੁਪਾਨ ਪ੍ਰਾਨ ਸਾਂਤ ਕੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਇਸ 43 ਨੰਬਰ ਕਬਿੱਤ ਦੇ ਵਿੱਚ ਗੁਰੂ ਦੀ ਮਿਹਰ ਭਰੀ ਦ੍ਰਿਸ਼ਟੀ ਦਾ ਵਰਣਨ ਕਰ ਰਹੇ ਨੇ ਕਿ ਜਦੋਂ ਸਤਿਗੁਰੂ ਮਿਹਰ ਭਰੀ ਦ੍ਰਿਸ਼ਟੀ ਨਾਲ ਕਿਸੇ ਵੱਲ ਤੱਕਦੇ ਨੇ ਤੇ ਕੀ ਬਖਸ਼ਿਸ਼ਾਂ ਵਰਤ ਜਾਂਦੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਗੁਰੂ ਦੀ ਮਿਹਰ ਭਰੀ ਦ੍ਰਿਸ਼ਟੀ ਦਾ ਜ਼ਿਕਰ ਕਰਦਿਆਂ ਭੱਟ ਸਾਹਿਬਾਨ ਦੇ ਬਚਨ ਨੇ, ਅਮਿਅ ਦ੍ਰਿਸ਼ਟ ਸ਼ੁਭ ਕਰੈ, ਹਰੈ ਅਘ ਪਾਪ ਸਕਲ ਮਲ। ਭੱਟ ਸਾਹਿਬਾਨ ਕਹਿੰਦੇ, ਸਤਿਗੁਰੂ ਮਿਹਰ ਭਰੀ ਅੰਮ੍ਰਿਤਮਈ ਦ੍ਰਿਸ਼ਟੀ ਕਿਸੇ ਦੇ ਉੱਪਰ ਪਾ ਦਏ ਤੇ ਸਾਰੇ ਪਾਪਾਂ ਦੀ ਮੈਲ ਨਾਸ਼ ਹੋ ਜਾਂਦੀ ਹੈ। ਇਹ ਗੁਰੂ ਦੀ ਮਿਹਰ ਭਰੀ ਤੱਕਣੀ ਦਾ, ਮਿਹਰ ਭਰੀ ਦ੍ਰਿਸ਼ਟੀ ਦਾ ਜਿਹੜਾ ਉਹ ਬਿਰਤਾਂਤ ਭੱਟ ਸਾਹਿਬਾਨ ਨੇ ਜੋ ਅੱਖੀਂ ਵੇਖਿਆ, ਉਹਦਾ ਜ਼ਿਕਰ ਕੀਤਾ ਹੈ। ਉਂਝ ਇਸ ਕਬਿੱਤ, ਇਹ ਜਿਹੜਾ ਸਵਈਆ ਭੱਟ ਸਾਹਿਬਾਨ ਦਾ, ਗੁਰੂ ਅਮਰਦਾਸ ਸਾਹਿਬ ਜੀ ਦੀ, ਗੁਰੂ ਅੰਗਦ ਸਾਹਿਬ ਜੀ ਦੀ ਉਸਤਤ ਦੇ ਵਿੱਚ ਹੈ। ਤੇ ਉਹਨਾਂ ਦੇ ਬਚਨ ਨੇ ਕਿ ਸਤਿਗੁਰੂ ਜਿਹਦੇ ਤੇ ਮਿਹਰ ਭਰੀ ਦ੍ਰਿਸ਼ਟੀ ਪਾ ਦਿੰਦੇ ਨੇ, ਉਹਦੇ ਸਾਰੇ ਪਾਪ ਜਿਹੜੇ ਨਾਸ਼ ਹੋ ਜਾਂਦੇ ਨੇ।
ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਵੀ ਇਸ ਕਿਰਪਾ ਦ੍ਰਿਸ਼ਟੀ ਦੀ ਗੱਲ ਕਰਦਿਆਂ ਸਤਿਗੁਰੂ ਜੀ ਕਹਿੰਦੇ, ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਉੱਥੇ ਕਿਰਪਾ ਕਟਾਖ ਦਾ ਅਰਥ ਵੀ ਮਿਹਰ ਭਰੀ ਦ੍ਰਿਸ਼ਟੀ, ਇੱਕ ਖਿੰਨ ਮਾਤਰ ਸਮੇਂ ਵਾਸਤੇ ਮਿਹਰ ਭਰੀ ਦ੍ਰਿਸ਼ਟੀ ਕਿਸੇ ਤੇ ਪੈ ਜਾਏ ਤੇ ਗੁਰੂ ਅਰਜਨ ਸਾਹਿਬ ਜੀ ਦਾ ਇਹ ਬਚਨ ਨੇ, ਸਤਿਗੁਰੂ ਜੀ ਕਹਿੰਦੇ ਜਿਹਦੇ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਰਗੁਣ ਸਰੂਪ ਸਤਿਗੁਰੂ ਦੀ ਮਿਹਰ ਭਰੀ ਦ੍ਰਿਸ਼ਟੀ ਪੈ ਜਾਂਦੀ ਹੈ ਨਾ, ਦਾਸ ਕਾ ਦੁੱਖ ਬਿਦਾਰਿਓ, ਉਹ ਆਪਣੇ ਦਾਸਾਂ ਦੇ ਦੁੱਖ ਨਾਸ਼ ਕਰ ਦਿੰਦੇ ਨੇ। ਸੋ ਭਾਈ ਗੁਰਦਾਸ ਜੀ ਨੇ ਇੱਥੇ ਇਸ ਕਵਿਤ ਦੇ ਵਿੱਚ ਸਤਿਗੁਰੂ ਦੀ ਮਿਹਰ ਭਰੀ ਦ੍ਰਿਸ਼ਟੀ ਦਾ ਜ਼ਿਕਰ ਕੀਤਾ ਕਿ ਜਦੋਂ ਸਤਿਗੁਰੂ ਮਿਹਰ ਭਰੀ ਦ੍ਰਿਸ਼ਟੀ ਦੇ ਨਾਲ ਕਿਰਪਾ ਕਟਾਖਿਆ ਕਹਿ ਲਓ, ਅੰਮ੍ਰਿਤਮਈ ਦ੍ਰਿਸ਼ਟੀ ਕਹਿ ਲਓ, ਮਿਹਰ ਭਰੀ ਨਜ਼ਰ ਕਹਿ ਲਓ, ਜਦੋਂ ਸਤਿਗੁਰੂ ਆਪਣੇ ਸਿੱਖ ਵੱਲ ਤੱਕਦੇ ਨੇ ਤੇ ਕੀ ਬਖਸ਼ਿਸ਼ਾਂ ਵਰਤ ਜਾਂਦੀਆਂ, ਉਹਦਾ ਜ਼ਿਕਰ ਭਾਈ ਸਾਹਿਬ ਜੀ ਕਰ ਰਹੇ ਨੇ। ਕਹਿੰਦੇ ਕਿੰਚਤ ਕਟਾਸ਼, ਕਿੰਚਤ ਦਾ ਅਰਥ ਹੁੰਦਾ ਰਤਾ ਜਿੰਨਾ, ਬਿਲਕੁਲ ਥੋੜਾ ਜਿਹਾ ਸਮਾਂ, ਤੇ ਕਟਾਸ਼ ਦਾ ਅਰਥ ਹੁੰਦਾ ਜੀ ਨਾਲ। ਭਾਈ ਗੁਰਦਾਸ ਜੀ ਕਹਿੰਦੇ ਨੇ ਇੱਕ ਬਿਲਕੁਲ ਥੋੜਾ ਜਿਹਾ ਸਮਾਂ ਜਦੋਂ ਸਤਿਗੁਰੂ ਜੀ ਕਿਰਪਾ ਦ੍ਰਿਸ਼ਟੀ ਦੇ ਨਾਲ, ਮਿਹਰ ਭਰੀ ਦ੍ਰਿਸ਼ਟੀ ਦੇ ਨਾਲ ਆਪਣੇ ਸਿੱਖ ਵੱਲ ਤੱਕਦੇ ਨੇ। ਕਟਾਸ਼ ਦਾ ਅਰਥ ਹੁੰਦਾ ਬਿਲਕੁਲ ਥੋੜੇ ਸਮੇਂ ਵਾਸਤੇ ਕਿਸੇ ਵੱਲ ਤੱਕਣਾ। ਭਾਈ ਗੁਰਦਾਸ ਜੀ ਕਹਿੰਦੇ ਨੇ ਜਦੋਂ ਸਤਿਗੁਰੂ ਸ਼ਰਨ ਆਏ ਗੁਰਸਿੱਖ ਵੱਲ ਮਿਹਰ ਭਰੀ ਦ੍ਰਿਸ਼ਟੀ ਦੇ ਨਾਲ ਥੋੜਾ ਜਿਹਾ ਸਮਾਂ ਵੀ ਕਿਤੇ ਤੱਕ ਲੈਣ, ਉਹਦੇ ਨਾਲ ਕੀ ਬਖਸ਼ਿਸ਼ਾਂ ਵਰਤਦੀਆਂ। ਭਾਈ ਗੁਰਦਾਸ ਜੀ ਕਹਿੰਦੇ ਦਿਵ ਦੇਹ, ਦੇਹੀ ਜਿਹੜੀ ਹੈ ਇਹ ਭਾਈ ਗੁਰਦਾਸ ਜੀ ਕਹਿੰਦੇ ਦੈਵੀ ਗੁਣਾਂ ਵਾਲੀ ਹੋ ਜਾਂਦੀ ਹੈ। ਦੈਵੀ ਦੇਹੀ ਜਿਹੜੀ ਪਵਿੱਤਰ ਹੋ ਜਾਂਦੀ ਹੈ, ਸੁੰਦਰ ਜਿਹੜੀ ਸਰੂਪ ਵਾਲੀ ਬਣ ਜਾਂਦੀ ਹੈ, ਦੇਹੀ ਉਪਮਾ ਵਾਲੀ ਹੋ ਜਾਂਦੀ ਹੈ। ਇਸ ਦੇਹੀ ਦੀ ਸ਼ੋਭਾ ਬਣ ਜਾਂਦੀ ਹੈ ਜਦੋਂ ਸਤਿਗੁਰੂ ਇਹਦੇ ਵੱਲ ਮਿਹਰ ਭਰੀ ਦ੍ਰਿਸ਼ਟੀ ਨਾਲ ਤੱਕ ਲੈਂਦੇ ਨੇ। ਜਿਵੇਂ ਜਿੰਨੇ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆਉਣ ਵਾਲੇ ਸਿੱਖ ਨੇ, ਜਦੋਂ ਸਤਿਗੁਰੂ ਨੇ ਉਹਨਾਂ ਤੇ ਮਿਹਰ ਭਰੀ ਦ੍ਰਿਸ਼ਟੀ ਨਾਲ ਤੱਕਿਆ ਤੇ ਉਹਨਾਂ ਦੇ ਸਰੀਰ ਵੀ ਪੂਜਣ ਯੋਗ ਬਣ ਗਏ। ਭਾਵੇਂ ਕਿ ਕੁਝ ਇੱਕ ਐਸੇ ਗੁਰਸਿੱਖਾਂ ਦਾ ਜੀਵਨ ਇਤਿਹਾਸ ਵਿੱਚੋਂ ਮਿਲਦਾ ਕਿ ਜਿਨ੍ਹਾਂ ਦਾ ਪਿਛਲਾ ਜੀਵਨ ਚੰਗਾ ਨਹੀਂ ਸੀ, ਕੋਈ ਚੋਰੀਆਂ ਕਰਨ ਵਾਲੇ, ਕੋਈ ਡਾਕੇ ਮਾਰਨ ਵਾਲੇ, ਕੋਈ ਭਾਈ ਸੱਜਣ ਵਰਗੇ, ਕੌਡੇ ਰਾਖਸ਼ ਵਰਗੇ ਵੀ ਜੀਵਨ ਵਾਲੇ ਸਨ, ਪਰ ਜਦੋਂ ਮਿਹਰ ਭਰੀ ਦ੍ਰਿਸ਼ਟੀ ਨਾਲ ਸਤਿਗੁਰੂ ਨੇ ਤੱਕਿਆ, ਸਰੀਰ ਉਹੀ ਸੀ, ਪਰ ਗੁਰੂ ਦੀ ਮਿਹਰ ਭਰੀ ਤੱਕਣੀ ਨੇ ਉਹਨਾਂ ਦੇ ਸਰੀਰ ਪੂਜਣ ਯੋਗ ਬਣਾ ਦਿੱਤੇ। ਐਸਾ ਦੈਵੀ ਅਸਰ ਸਤਿਗੁਰੂ ਦੀ ਨਜ਼ਰ ਦਾ ਹੈ ਕਿ ਦੇਹ ਵੀ ਦਿਵ ਹੋ ਜਾਂਦੀ। ਦਿਵ ਦਾ ਅਰਥ ਹੈ ਦੈਵੀ ਗੁਣਾਂ ਵਾਲੀ ਦੇਹੀ ਬਣ ਜਾਂਦੀ ਹੈ।
ਦਿਵ ਦ੍ਰਿਸ਼ਟ ਹੋਏ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਜਦੋਂ ਸਤਿਗੁਰੂ ਜੀ ਦੀ ਦੈਵੀ ਨਜ਼ਰ ਜਿਹੜੀ ਹੈ ਉਹ ਕਿਸੇ ਸਿੱਖ ਦੇ ਉੱਪਰ ਪੈਂਦੀ ਹੈ ਤੇ ਗੁਰਸਿੱਖ ਦੀ ਦੇਹੀ ਸਤਿਗੁਰੂ ਦੀ ਰਤਾ ਜਿੰਨੀ ਕਿਰਪਾ ਭਰੀ ਦ੍ਰਿਸ਼ਟੀ ਦੇ ਨਾਲ ਦੈਵੀ ਗੁਣਾਂ ਵਾਲੀ ਹੋ ਜਾਂਦੀ ਹੈ, ਭਾਵ ਪੂਜਣਯੋਗ ਹੋ ਜਾਂਦੀ ਹੈ। ਤੇ ਅੱਗੇ ਭਾਈ ਗੁਰਦਾਸ ਜੀ ਕਹਿੰਦੇ ਨੇ, ਦਿਵ ਜੋਤ ਕੈ ਦਿਵ ਜੋਤ ਕੋ ਧਿਆਨ। ਫਿਰ ਸਤਿਗੁਰੂ ਦੀ ਬਖਸ਼ਿਸ਼ ਨਾਲ ਦਿਵ ਜੋਤੀ ਜਿਹੜੀ ਦੈਵੀ ਜੋਤ ਹੈ ਅਕਾਲ ਪੁਰਖ ਵਾਹਿਗੁਰੂ, ਉਹਦੇ ਧਿਆਨ ਦੇ ਵਿੱਚ ਜਦੋਂ ਸੁਰਤ ਜੁੜਦੀ ਹੈ, ਦੈਵੀ ਜੋਤ ਪਰਮਾਤਮਾ ਦੇ ਵਿੱਚ ਜਦੋਂ ਗੁਰੂ ਦੀ ਕਿਰਪਾ ਨਾਲ ਸੁਰਤ ਜੁੜ ਜਾਏ, ਭਾਈ ਗੁਰਦਾਸ ਜੀ ਕਹਿੰਦੇ ਦਿਵ ਦ੍ਰਿਸ਼ਟਾਂਤ ਹੈ, ਤੇ ਉਹ ਦੈਵੀ ਵਾਹਿਗੁਰੂ ਜਿਹੜੇ ਨੇ ਉਹਨਾਂ ਦੇ ਅੰਦਰੋਂ ਦਰਸ਼ਨ ਹੋਣ ਲੱਗ ਜਾਂਦੇ ਨੇ, ਭਾਵ ਅੰਦਰ ਵਾਲੀ ਦੈਵੀ ਦ੍ਰਿਸ਼ਟੀ ਜਿਹੜੀ ਹੈ ਉਹ ਪ੍ਰਗਟ ਹੋ ਜਾਂਦੀ ਹੈ, ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਤਿਗੁਰੂ ਜੀ ਨੇ ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ, ਉਹਦੇ ਅੱਗੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ ਕਿੰਚਤ ਕਟਾਛ ਦਿਵ ਦੇਹ ਦਿਵ ਦ੍ਰਿਸ਼ਟ ਹੋਏ, ਦਿਵ ਜੋਤ ਕੋ ਧਿਆਨ ਦਿਵ ਦ੍ਰਿਸ਼ਟਾਂਤ ਕੈ। ਸ਼ਬਦ ਵਿਵੇਕ ਟੇਕ ਪ੍ਰਗਟ ਹੋਏ ਗੁਰਮਤਿ, ਅਨਹਦ ਗਮ ਉਨਮਨੀ ਕੋ ਮਤਾਂਤ ਕੈ। ਗਿਆਨ ਧਿਆਨ ਕਰਨੀ ਕੈ ਉਪਜਤ ਪ੍ਰੇਮ ਰਸ, ਗੁਰਮੁਖ ਸੁਖ ਪ੍ਰੇਮ ਨੇਮ ਨਿਜ ਕ੍ਰਾਂਤ ਕੈ। ਚਰਨ ਕਮਲ ਦਲ ਸੰਪਟ ਮਧੁਪਗਤ, ਸਹਿਜ ਸਮਾਧ ਮਧੁਪਾਨ ਪ੍ਰਾਨ ਸ਼ਾਂਤ ਕੈ। ਚਰਨ ਕਮਲ ਦਲ ਸੰਪਟ ਮਧੁਪਗਤ, ਸਹਿਜ ਸਮਾਧ ਮਧੁਪਾਨ ਪ੍ਰਾਨ ਸਾਂਤ ਕੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਗੁਰਮਤਿ ਦੀਆਂ ਰਮਜ਼ਾਂ ਨੂੰ ਖੋਲ੍ਹਣ ਦੇ ਹਿੱਤ ਆਪਣੇ ਪਾਵਨ ਮੁਖਾਰਬਿੰਦ ਤੋਂ ਜੋ ਪਾਵਨ ਸ਼ਬਦ ਕਬਿੱਤ ਸਵਈਏ ਤੇ ਵਾਰਾਂ ਦੇ ਰੂਪ ਵਿੱਚ ਉਚਾਰਨ ਕੀਤੇ ਔਰ ਆਪਣੇ ਪਾਵਨ ਪਵਿੱਤਰ ਹੱਥਾਂ ਦੇ ਨਾਲ ਉਹ ਜਿਹੜੇ ਉਹਨਾਂ ਦੇ ਅੰਦਰ ਰੱਬੀ ਗਿਆਨ ਦੇ ਰੂਪ ਵਿੱਚ ਉਤਰੇ ਹੋਏ ਸ਼ਬਦ ਸਨ, ਉਹਨਾਂ ਨੂੰ ਮਨੁੱਖਤਾ ਦੇ ਭਲੇ ਵਾਸਤੇ ਜਿਹੜਾ ਸ਼ਬਦਾਂ ਦੇ ਰੂਪ ਵਿੱਚ ਸੰਗਤ ਦੇ ਭੇਟ ਕੀਤਾ, ਕਬਿੱਤ ਸਵਈਏ ਵਾਰਾਂ ਆਦਿ ਦੀ ਰਚਨਾ ਕੀਤੀ।
ਉਹਨਾਂ ਕਬਿੱਤ ਸਵਈਆਂ ਦੇ ਵਿੱਚੋਂ ਆਪ ਜੀ ਨੇ 43 ਨੰਬਰ ਕਬਿੱਤ ਦਾ ਪਾਠ ਸਰਵਣ ਕੀਤਾ ਹੈ। ਇਸ ਕਬਿੱਤ ਦੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਤਿਗੁਰੂ ਦੀ ਮਿਹਰ ਭਰੀ ਦ੍ਰਿਸ਼ਟੀ ਦਾ ਜ਼ਿਕਰ ਕੀਤਾ ਕਿ ਜਦੋਂ ਸਤਿਗੁਰੂ ਜੀ ਸ਼ਰਨ ਆਏ ਗੁਰਸਿੱਖ ਦੇ ਉੱਪਰ ਮਿਹਰ ਭਰੀ ਦ੍ਰਿਸ਼ਟੀ ਕਰਦੇ ਨੇ, ਉਸ ਵਕਤ ਕੀ ਬਖਸ਼ਿਸ਼ਾਂ ਵਰਤ ਜਾਂਦੀਆਂ। ਇਸ ਕਬਿੱਤ ਦੇ ਵਿੱਚ ਭਾਈ ਸਾਹਿਬ ਜੀ ਉਹਦਾ ਜ਼ਿਕਰ ਕਰ ਰਹੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਮਿਹਰ ਭਰੀ ਨਜ਼ਰ, ਕਿਰਪਾ ਦ੍ਰਿਸ਼ਟੀ, ਕਿੰਚਤ ਕਟਾਖ, ਜਿਵੇਂ ਭਾਈ ਸਾਹਿਬ ਜੀ ਨੇ ਕਟਾਸ਼ ਸ਼ਬਦ ਵਰਤਿਆ, ਸੋ ਐਸੇ ਬਚਨ ਆਏ ਨੇ ਜਿਹਦੇ ਵਿੱਚ ਅਕਾਲ ਪੁਰਖ ਤੇ ਸਤਿਗੁਰੂ ਦੀ ਕਿਰਪਾ ਦ੍ਰਿਸ਼ਟੀ ਦਾ ਜ਼ਿਕਰ ਆਇਆ ਹੈ। ਜਿਵੇਂ ਭੱਟ ਸਾਹਿਬਾਨ ਨੇ ਗੁਰੂ ਅੰਗਦ ਸਾਹਿਬ ਜੀ ਦੀ ਸਿਫਤ ਕਰਦਿਆਂ ਬਚਨ ਆਖੇ ਕਿ ਅਮੇ ਦ੍ਰਿਸ਼ਟ ਸ਼ੁਭ ਕਰੈ, ਹਰੈ ਅਘ ਪਾਪ ਸਕਲ ਮਲ, ਕਿ ਗੁਰੂ ਅੰਗਦ ਸਾਹਿਬ ਜਿਹਦੇ ਤੇ ਵੀ ਅੰਮ੍ਰਿਤਮਈ ਦ੍ਰਿਸ਼ਟੀ ਪਾ ਦਿੰਦੇ ਨੇ, ਉਹਦੇ ਸਾਰੇ ਪਾਪ, ਉਹਦੇ ਸਾਰੇ ਵਿਕਾਰ ਜਿਹੜੇ ਨੇ, ਉਹਨਾਂ ਦੀ ਮੈਲ ਨਾਸ਼ ਹੋ ਜਾਂਦੀ ਹੈ। ਧੰਨ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਕਿ ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਕਿ ਜਿਹਦੇ ਵੱਲ ਵੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਸ਼ਰਨ ਆਏ ਦਾਸ ਦੇ ਵੱਲ ਜਦੋਂ ਮਿਹਰ ਭਰੀ ਤੱਕਣੀ ਦੇ ਨਾਲ ਵੇਖਿਆ, ਕਿਰਪਾ ਕਟਾਸ਼, ਕਿਰਪਾ ਭਰੀ ਦ੍ਰਿਸ਼ਟੀ ਦੇ ਨਾਲ ਸਤਿਗੁਰੂ ਜੀ ਨੇ ਜਾਂ ਅਕਾਲ ਪੁਰਖ ਨੇ ਤੱਕਿਆ, ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਦਾਸ ਕਾ ਦੂਖ ਬਿਦਾਰਿਓ, ਆਪਣੇ ਸੇਵਕ ਦੇ ਸਾਰੇ ਦੇ ਸਾਰੇ ਦੁੱਖ ਗੁਰੂ ਨੇ, ਪਰਮਾਤਮਾ ਨੇ ਨਾਸ਼ ਕਰ ਦਿੱਤੇ। ਸੋ ਇਸ ਕਬਿੱਤ ਦੇ ਵਿੱਚ ਭਾਈ ਗੁਰਦਾਸ ਜੀ ਨੇ ਸਤਿਗੁਰੂ ਜੀ ਕਿਰਪਾ ਕਟਾਸ਼ ਮਿਹਰ ਭਰੀ ਦ੍ਰਿਸ਼ਟੀ ਦਾ ਜ਼ਿਕਰ ਕੀਤਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਕਿੰਚਤ ਕਟਾਸ਼, ਕਟਾਸ਼ ਦਾ ਅਰਥ ਹੁੰਦਾ ਜੀ ਦਿਵ ਦ੍ਰਿਸ਼ਟੀ ਦੇ ਨਾਲ, ਕਿਰਪਾ ਭਰੀ ਨਜ਼ਰ ਦੇ ਨਾਲ ਵੇਖਣਾ। ਕਿੰਚਤ ਦਾ ਅਰਥ ਹੁੰਦਾ ਬਹੁਤ ਥੋੜਾ ਸਮਾਂ। ਭਾਈ ਗੁਰਦਾਸ ਜੀ ਕਹਿੰਦੇ, ਜਦੋਂ ਜਗਿਆਸੂ ਸਿੱਖ ਸਤਿਗੁਰੂ ਦੀ ਸ਼ਰਨ ਵਿੱਚ ਆਇਆ ਤੇ ਸਤਿਗੁਰੂ ਨੇ ਕਿੰਚਤ ਭਾਵ ਰਤਾ ਜਿੰਨਾ ਥੋੜੇ ਜਿੰਨੇ ਸਮੇਂ ਵਾਸਤੇ ਕਟਾਸ਼ ਦਿਵ ਦ੍ਰਿਸ਼ਟੀ ਨਾਲ, ਕਿਰਪਾ ਦ੍ਰਿਸ਼ਟੀ ਦੇ ਨਾਲ ਉਸ ਜਗਿਆਸੂ, ਉਸ ਸਿੱਖ ਵੱਲ ਤੱਕਿਆ। ਮਿਹਰ ਭਰੀ ਦ੍ਰਿਸ਼ਟੀ ਨਾਲ ਇੱਕ ਖਿੰਨ ਮਾਤਰ ਸਮੇਂ ਵਾਸਤੇ ਜਦੋਂ ਸਤਿਗੁਰੂ ਨੇ ਤੱਕਿਆ, ਭਾਈ ਗੁਰਦਾਸ ਜੀ ਕਹਿੰਦੇ, ਕਿਰਪਾ ਕਟਾਸ਼ ਦਿਵ ਦੇਹ ਦਿਵ ਦ੍ਰਿਸ਼ਟ ਹੋਏ। ਕਿਰਪਾ ਕਟਾਸ਼ ਦਿਵ ਭਾਵ ਮਿਹਰ ਭਰੀ ਦ੍ਰਿਸ਼ਟੀ ਦੇ ਨਾਲ ਤੱਕਿਆ ਤੇ ਦੇਹ ਜਿਹੜੀ ਸੀ, ਦੇਹੀ, ਭਾਈ ਗੁਰਦਾਸ ਜੀ ਕਹਿੰਦੇ ਉਹ ਦਿਵ ਭਾਵ ਦੈਵੀ ਗੁਣਾਂ ਵਾਲੀ ਹੋ ਗਈ, ਪੂਜਣ ਯੋਗ ਹੋ ਗਈ। ਜਿਵੇਂ ਗੁਰ ਇਤਿਹਾਸ ਦੇ ਵਿੱਚ ਬਹੁਤ ਸਾਰੇ ਐਸੇ ਗੁਰਸਿੱਖ ਨੇ ਜਿਨ੍ਹਾਂ ਦਾ ਅਸੀਂ ਪਿਛਲਾ ਜੀਵਨ ਜਦੋਂ ਵਾਚਦੇ ਹਾਂ ਤੇ ਉਹ ਜੀਵਨ ਕੁਝ ਚੰਗਾ ਨਹੀਂ। ਪਿਛਲੇ ਜੀਵਨ ਦੇ ਵਿੱਚ ਉਹਨਾਂ ਦਾ ਕੋਈ ਸਮਾਂ ਐਸਾ ਬਤੀਤ ਹੋ ਰਿਹਾ, ਕਿਤੇ ਕੋਈ ਚੋਰੀਆਂ ਕਰ ਰਿਹਾ, ਕੋਈ ਡਾਕੇ ਮਾਰਦਾ, ਕੋਈ ਕਿਸੇ ਤਰ੍ਹਾਂ ਦਾ ਜੀਵਨ ਜੀ ਰਿਹਾ, ਭਾਵ ਉਹ ਜੀਵਨ ਚੰਗਾ ਨਹੀਂ। ਪਰ ਜਦੋਂ ਸਤਿਗੁਰੂ ਦੀ ਸ਼ਰਨ ਵਿੱਚ ਆਏ, ਗੁਰੂ ਸਾਹਿਬ ਨੇ ਮਿਹਰ ਭਰੀ ਦ੍ਰਿਸ਼ਟੀ ਨਾਲ ਤੱਕਿਆ ਤੇ ਉਹੀ ਲੋਕ ਜਿਨ੍ਹਾਂ ਨੂੰ ਲੋਕ ਵੇਖਣਾ ਪਸੰਦ ਨਹੀਂ ਸੀ ਕਰਦੇ, ਸਤਿਗੁਰੂ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਉਹ ਲੋਕ ਪੂਜਣ ਯੋਗ ਬਣ ਗਏ। ਜਿਵੇਂ ਭਾਈ ਸੱਜਣ, ਭਾਈ ਕੌਡਾ, ਭਾਈ ਭੂਮੀਆਂ, ਭਾਈ ਬਿਧੀ ਚੰਦ ਜੀ, ਹੋਰ ਐਸੇ ਕਈ ਜਿਹੜੇ ਨਾਮ ਨੇ ਉਹ ਇਤਿਹਾਸ ਵਿੱਚੋਂ ਮਿਲਣਗੇ ਕਿ ਜਦੋਂ ਗੁਰੂ ਦੀ ਸ਼ਰਨ ਵਿੱਚ ਆਏ ਤੇ ਉਹਨਾਂ ਦੇ ਸਰੀਰ ਤੇ ਉਹੀ ਰਹੇ, ਪਰ ਕਿਰਪਾ ਦ੍ਰਿਸ਼ਟੀ ਗੁਰੂ ਦੀ ਵਰਤ ਗਈ ਕਿ ਉਹ ਸਰੀਰ ਪੂਜਣ ਯੋਗ ਬਣ ਗਏ ਨੇ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਦੀ ਥੋੜ੍ਹੀ ਜਿਹੀ ਮਿਹਰ ਭਰੀ ਦ੍ਰਿਸ਼ਟੀ ਦੀ ਤੱਕਣੀ ਕੁਝ ਐਸੀ ਵਰਤੀ, ਮਿਹਰ ਕਲਾ ਕੋਈ ਐਸੀ ਵਰਤੀ ਕਿ ਭਾਈ ਗੁਰਦਾਸ ਜੀ ਕਹਿੰਦੇ ਕਿੰਚਤ ਕਟਾਸ਼, ਥੋੜ੍ਹਾ ਜਿੰਨਾ ਸਮਾਂ ਜਦੋਂ ਸਤਿਗੁਰੂ ਨੇ ਮਿਹਰ ਭਰੀ ਦ੍ਰਿਸ਼ਟੀ ਨਾਲ ਤੱਕਿਆ, ਦਿਵ ਦੈਵੀ ਗੁਣਾਂ ਦਾ ਜਿਹੜਾ ਖਜ਼ਾਨਾ ਸੀ ਉਹ ਉਸ ਸਿੱਖ ਦੇ ਉੱਪਰ ਵਰਸਿਆ। ਦੇਹ ਸਰੀਰ ਜਿਹੜਾ ਦੇਹੀ ਜਿਹੜੀ ਸੀ ਦਿਵ ਦ੍ਰਿਸ਼ਟ ਹੋਏ। ਭਾਈ ਗੁਰਦਾਸ ਜੀ ਕਹਿੰਦੇ ਉਹ ਦੇਹੀ ਵੀ ਦੈਵੀ ਗੁਣਾਂ ਵਾਲੀ ਹੋ ਗਈ। ਗੁਰੂ ਸਾਹਿਬ ਜੀ ਦੀ ਕਿਰਪਾ ਦ੍ਰਿਸ਼ਟੀ ਦਾ ਤੱਕਣਾ ਕੁਝ ਐਸਾ ਵਰਤਿਆ। ਭਾਈ ਗੁਰਦਾਸ ਜੀ ਕਹਿੰਦੇ ਨੇ ਉਹ ਸਰੀਰ ਜਿਹੜਾ ਸੀ ਪੂਜਣ ਯੋਗ ਹੋ ਗਿਆ ਗੁਰੂ ਸਾਹਿਬ ਜੀ ਦੀ ਕਿਰਪਾ ਦ੍ਰਿਸ਼ਟੀ ਦਾ ਸਦਕਾ। ਦਿਵ ਜੋਤ ਕੋ ਧਿਆਨ, ਤੇ ਜਦੋਂ ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਸਤਿਗੁਰੂ ਨੇ ਦੈਵੀ ਜੋਤ ਦਿਵ ਜੋਤੀ ਜਿਹੜੀ ਸੀ ਉਹਦੇ ਵਿੱਚ ਸੁਰਤ ਨੂੰ ਜੋੜਨ ਦੀ ਸਿੱਖਿਆ ਦਿੱਤੀ ਤੇ ਸਿੱਖ ਨੇ ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਦੁਆਰਾ ਉਸ ਦੈਵੀ ਜੋਤ ਦੇ ਵਿੱਚ ਭਾਵ ਵਾਹਿਗੁਰੂ ਜੀ ਦੇ ਵਿੱਚ ਧਿਆਨ ਜੋੜਨਾ ਸ਼ੁਰੂ ਕਰ ਦਿੱਤਾ। ਤੇ ਭਾਈ ਗੁਰਦਾਸ ਜੀ ਕਹਿੰਦੇ ਦਿਵ ਦ੍ਰਿਸ਼ਟਾਂਤ ਹੈ, ਦਿਵ ਤੋਂ ਭਾਵ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਜੀ ਜਿਹੜੇ ਨੇ ਦੈਵੀ ਸਤਿਗੁਰੂ, ਦੈਵੀ ਨਿਰੰਕਾਰ ਪਰਮੇਸ਼ਰ, ਉਹ ਹਰ ਪਾਸੇ ਨਜ਼ਰ ਆਉਣ ਲੱਗ ਗਿਆ। ਵਾਹਿਗੁਰੂ ਹੀ ਦ੍ਰਿਸ਼ਟੀ ਵਿੱਚ ਆਉਂਦਾ, ਭਾਵ ਗੁਰੂ ਦੀ ਕਿਰਪਾ ਦੇ ਨਾਲ ਦ੍ਰਿਸ਼ਟੀ ਕੁਝ ਐਸੀ ਬਣ ਗਈ ਕਿ ਜਿੱਧਰ ਵੀ ਨਜ਼ਰ ਆਉਂਦਾ ਕੇਵਲ ਅਕਾਲ ਪੁਰਖ ਹੀ ਨਜ਼ਰ ਆਉਂਦਾ। ਸਮ ਦ੍ਰਿਸ਼ਟੀ ਵਾਲੀ ਜਿਹੜੀ ਬਿਰਤੀ ਬਣ ਗਈ ਕਿ ਹਰ ਪਾਸੇ ਉਸ ਦੈਵੀ ਪਰਮਾਤਮਾ ਦੇ ਦਰਸ਼ਨ ਹੋਣ ਲੱਗ ਪਏ। ਜਦੋਂ ਸਤਿਗੁਰੂ ਨੇ ਇੱਕ ਖਿੰਨ ਮਾਤਰ ਸਮੇਂ ਵਾਸਤੇ ਆਪਣੀ ਮਿਹਰ ਭਰੀ ਦ੍ਰਿਸ਼ਟੀ ਦੇ ਨਾਲ ਤੱਕਿਆ। ਸ਼ਬਦ ਵਿਵੇਕ ਟੇਕ ਪ੍ਰਗਟ ਹੋਏ ਗੁਰਮਤ। ਫਿਰ ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਜਦੋਂ ਗੁਰੂ ਨੇ ਮਿਹਰ ਭਰੀ ਦ੍ਰਿਸ਼ਟੀ ਨਾਲ ਤੱਕਿਆ ਤੇ ਸ਼ਬਦ ਦੀ ਦਾਤ ਬਖਸ਼ਿਸ਼ ਕੀਤੀ।
ਸ਼ਬਦ ਤੋਂ ਭਾਵ ਗੁਰਮੰਤਰ, ਸ਼ਬਦ ਤੋਂ ਭਾਵ ਗੁਰੂ ਦੀ ਸਿੱਖਿਆ, ਸ਼ਬਦ ਤੋਂ ਭਾਵ ਗੁਰਬਾਣੀ ਦੇ ਸ਼ਬਦ। ਜਦੋਂ ਸਤਿਗੁਰੂ ਨੇ ਕਿਰਪਾ ਕਰਕੇ ਸਿੱਖ ਨੂੰ, ਸ਼ਰਨ ਆਏ ਸਿੱਖ ਨੂੰ ਸੋਹਣੀ ਸਿੱਖਿਆ ਦੇ ਨਾਲ ਜੋੜਿਆ, ਉਪਦੇਸ਼ ਬਖਸ਼ਿਸ਼ ਕੀਤਾ, ਗੁਰਮੰਤਰ ਦੀ ਦਾਤ ਦਿੱਤੀ ਤੇ ਗੁਰੂ ਦੀ ਦਰਸਾਈ ਹੋਈ ਸਿੱਖਿਆ ਤੇ ਚੱਲਦਿਆਂ ਗੁਰੂ ਦੇ ਸ਼ਬਦ ਦਾ, ਨਾਮ ਦਾ ਅਭਿਆਸ ਕੀਤਾ। ਭਾਈ ਗੁਰਦਾਸ ਜੀ ਕਹਿੰਦੇ ਉਸ ਸ਼ਬਦ ਦੇ ਆਸਰੇ ਗੁਰੂ ਦੇ ਉਪਦੇਸ਼ ਨਾਲ ਜੁੜ ਕੇ ਇਹ ਰਹਿਮਤ ਵਰਤ ਗਈ ਕਿ ਅੰਦਰ ਗੁਰਮਤਿ ਪ੍ਰਗਟ ਹੋ ਗਈ। ਭਾਈ ਗੁਰਦਾਸ ਜੀ ਕਹਿੰਦੇ ਸ਼ਬਦ ਵਿਵੇਕ ਟੇਕ, ਗਿਆਨ ਦੀ ਸ਼ਬਦ ਦੇ ਵਿੱਚ ਸੁਰਤ ਜੋੜ ਕੇ ਤਤ ਗਿਆਨ ਦੀ ਪ੍ਰਾਪਤੀ ਹੋਈ, ਸ਼ਬਦ ਦਾ ਸਹਾਰਾ ਲਿਆ ਤੇ ਭਾਈ ਗੁਰਦਾਸ ਜੀ ਕਹਿੰਦੇ ਪ੍ਰਗਟ ਹੋਏ ਗੁਰਮਤਿ, ਅੰਦਰੋਂ ਗੁਰਮਤਿ ਪ੍ਰਗਟ ਹੋਣ ਲੱਗ ਗਈ। ਅੰਦਰੋਂ ਜਦੋਂ ਗੁਰਮਤਿ ਪ੍ਰਗਟ ਹੋਈ, ਗੁਰੂ ਦੀ ਸਿੱਖਿਆ ਅੰਦਰੋਂ ਪ੍ਰਗਟ ਹੋਈ, ਅਨਹਦ ਗਮ ਉਨ ਮੰਨੀ ਕੋ ਮਤਾਤ ਹੈ। ਫਿਰ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰੂ ਦੇ ਸ਼ਬਦ ਦੀ ਕਮਾਈ ਕਰਦਿਆਂ ਕਰਦਿਆਂ, ਗਮ ਦਾ ਅਰਥ ਹੁੰਦਾ ਹੈ ਪਹੁੰਚਣਾ। ਭਾਈ ਗੁਰਦਾਸ ਜੀ ਕਹਿੰਦੇ ਨੇ ਉਸ ਅਨਹਦ ਸ਼ਬਦ ਤੱਕ ਪਹੁੰਚ ਹੋ ਗਈ ਜਿਹੜਾ ਇੱਕ ਰਸ ਅਲੌਕਿਕ ਸ਼ਬਦ ਅੰਦਰ ਗੂੰਜ ਰਿਹਾ ਹੈ। ਭਾਈ ਗੁਰਦਾਸ ਜੀ ਕਹਿੰਦੇ ਉਹ ਸ਼ਬਦ ਤੱਕ ਪਹੁੰਚ ਹੋ ਗਈ, ਹੁਣ ਅੰਦਰੋਂ ਅਨਹਦ ਨਾਦ ਸੁਣਾਈ ਦੇਣ ਲੱਗ ਪਿਆ। ਭਾਈ ਗੁਰਦਾਸ ਜੀ ਕਹਿੰਦੇ ਨੇ ਉਨ ਮੰਨੀ ਕੋ ਮਤਾਤ ਹੈ। ਉਨ ਮੰਨੀ ਭਾਵ ਉੱਚੀ ਆਤਮਿਕ ਅਵਸਥਾ, ਉਹਦਾ ਜਿਹੜਾ ਨਿਚੋੜ ਸਿਧਾਂਤ ਜਾਂ ਕਹਿ ਲਓ ਰਸ ਪ੍ਰਾਪਤ ਹੋਣ ਲੱਗ ਗਿਆ। ਉੱਚੀ ਆਤਮਿਕ ਅਵਸਥਾ ਦੇ ਵਿੱਚ ਵਿਚਰਦਿਆਂ ਫਿਰ ਗੁਰਸਿੱਖ ਪਰਮਾਤਮਾ ਦੇ ਪਿਆਰ ਦਾ, ਆਤਮਿਕ ਸੁੱਖ ਦਾ ਆਨੰਦ ਮਾਣਨ ਲੱਗ ਪਿਆ, ਜਦੋਂ ਗੁਰੂ ਦੇ ਸ਼ਬਦ ਦੇ ਆਸਰੇ ਤੇ ਉਹਨੇ ਜੀਣਾ ਸ਼ੁਰੂ ਕਰ ਦਿੱਤਾ। ਭਾਈ ਗੁਰਦਾਸ ਜੀ ਦੇ ਅਗਲੇ ਬਚਨ ਕਹਿੰਦੇ ਗਿਆਨ ਧਿਆਨ ਕਰਨੀ ਕੇ ਉਪਜਤ ਪ੍ਰੇਮ ਰਸ। ਪਿਛਲੇ ਕਬਿੱਤ ਵਿੱਚ ਅਸੀਂ ਪੜ੍ਹਿਆ ਕਿ ਕੱਲਾ ਦੁਨਿਆਵੀ ਗਿਆਨ ਉਹ ਵੀ ਹਉਮੈ ਪੈਦਾ ਕਰਦਾ ਹੈ ਤੇ ਕੱਲਾ ਧਿਆਨ ਜਿਹੜਾ ਹੈ ਉਹ ਵੀ ਹਉਮੈ ਪੈਦਾ ਕਰਦਾ ਹੈ, ਦੋਨਾਂ ਦੇ ਵਿੱਚ ਸ਼ਾਂਤੀ ਨਹੀਂ। ਪਰ ਸਤਿਗੁਰੂ ਦੇ ਚਰਨਾਂ ਨਾਲ ਜੁੜ ਕੇ ਜਿਹੜਾ ਅੰਦਰੋਂ ਗਿਆਨ ਪ੍ਰਗਟ ਹੋਇਆ, ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰੂ ਦੇ ਬਖਸ਼ੇ ਹੋਏ ਤਤ ਗਿਆਨ ਦੇ ਨਾਲ ਸੁਰਤ ਪਰਮਾਤਮਾ ਦੇ ਧਿਆਨ ਵਿੱਚ ਜੁੜ ਗਈ। ਉਸ ਧਿਆਨ ਰੂਪੀ ਕਰਨੀ ਦੇ ਸਦਕਾ ਸਤਿਗੁਰੂ ਦੇ ਬਖਸ਼ੇ ਹੋਏ ਗਿਆਨ ਦੁਆਰਾ ਅਕਾਲ ਪੁਰਖ ਵਿੱਚ ਧਿਆਨ ਜੋੜਨ ਦਾ ਸਦਕਾ ਭਾਈ ਗੁਰਦਾਸ ਜੀ ਕਹਿੰਦੇ ਅੰਦਰੋਂ ਪ੍ਰੇਮ ਰਸ ਉਪਜਿਆ, ਅੰਦਰੋਂ ਪਰਮਾਤਮਾ ਦੇ ਪ੍ਰਤੀ ਉਪਜਤ ਪ੍ਰੇਮ ਰਸ। ਭਾਈ ਗੁਰਦਾਸ ਜੀ ਕਹਿੰਦੇ ਪਰਮਾਤਮਾ ਦੇ ਪ੍ਰਤੀ ਪ੍ਰੇਮ ਪੈਦਾ ਹੋਇਆ, ਜਿਹਦੇ ਵਿੱਚੋਂ ਬੜਾ ਰਸ ਮਿਲਿਆ। ਦੁਨਿਆਵੀ ਗਿਆਨ ਤੇ ਧਿਆਨ ਦੇ ਵਿੱਚੋਂ ਕੇਵਲ ਹਉਮੈ ਪੈਦਾ ਹੁੰਦੀ ਹੈ। ਸਤਿਗੁਰੂ ਦੇ ਬਖਸ਼ੇ ਗਿਆਨ ਦੇ ਵਿੱਚ ਜਦੋਂ ਸੁਰਤ ਜੁੜਦੀ ਹੈ, ਪਰਮੇਸ਼ਰ ਵਿੱਚ ਧਿਆਨ ਜੁੜਦਾ ਹੈ, ਫਿਰ ਪਰਮਾਤਮਾ ਦੇ ਨਾਲ ਪਿਆਰ ਉਪਜਦਾ ਹੈ, ਜਿਹਦੇ ਵਿੱਚੋਂ ਰਸ ਪੈਦਾ ਹੁੰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਗੁਰਮੁਖ ਸੁਖ ਪ੍ਰੇਮ ਨੇਮ ਨਿਜ ਕਰਾਂਤ ਕੈ। ਫਿਰ ਇਸ ਪ੍ਰੇਮ ਦੇ ਨੇਮ ਨੂੰ ਨਿਭਾਉਂਦਿਆਂ ਗੁਰਮੁਖ ਜਨ ਜਿਹੜੇ ਨੇ ਪ੍ਰੇਮ ਦੇ ਨਾਲ ਗੁਰੂ ਦੇ ਸ਼ਬਦ ਨੂੰ ਕਮਾਉਂਦੇ ਨੇ, ਪਰਮੇਸ਼ਰ ਵਿੱਚ ਧਿਆਨ ਜੋੜ ਕੇ ਭਾਈ ਗੁਰਦਾਸ ਜੀ ਕਹਿੰਦੇ ਸਿਮਰਨ ਨਾਲ, ਅਭਿਆਸ ਨਾਲ ਜੁੜਦੇ ਨੇ ਤੇ ਉਹਨਾਂ ਦੇ ਅੰਦਰੋਂ ਨਿੱਜ ਆਤਮਿਕ ਸਰੂਪ ਜਿਹੜਾ ਹੈ, ਆਤਮ ਸਰੂਪ, ਉਹ ਪ੍ਰਕਾਸ਼ ਹੋ ਜਾਂਦਾ ਹੈ। ਕਰਾਂਤ ਸ਼ਬਦ ਜਿਹੜਾ ਹੈ, ਇਹਦਾ ਅਰਥ ਹੈ ਨਿੱਜ ਆਤਮਾ ਦਾ ਅੰਦਰੋਂ ਪ੍ਰਕਾਸ਼ ਹੋ ਜਾਂਦਾ ਹੈ, ਭਾਵ ਅੰਦਰੋਂ ਉਹ ਪਰਮਾਤਮਾ ਜਿਹੜਾ ਪ੍ਰਗਟ ਹੋਣ ਲੱਗ ਜਾਂਦਾ ਹੈ, ਪ੍ਰਗਟ ਹੋ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਫਿਰ ਉਹ ਗੁਰਮੁਖ ਜਿਹੜਾ ਹੈ ਗੁਰੂ ਦੇ ਸ਼ਬਦ ਨਾਲ ਜੁੜ ਕੇ ਉਸ ਪਰਮੇਸ਼ਰ ਦੇ ਪਿਆਰ ਨੂੰ ਮਾਣਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਚਰਨ ਕਮਲ ਦਲ ਸੰਪਟ ਮਧੁਪਗਤ। ਭਾਈ ਸਾਹਿਬ ਜੀ ਕਹਿੰਦੇ ਨੇ ਜਿਵੇਂ ਕਮਲ ਫੁੱਲ ਜਿਹੜਾ ਹੈ ਉਹਦੀਆਂ ਪੰਖੜੀਆਂ ਵਿੱਚ ਆ ਕੇ ਭੰਵਰਾ ਬੈਠਦਾ ਹੈ। ਜਦੋਂ ਕਦੇ ਕਮਲ ਫੁੱਲ ਤੇ ਸਵੰਤੀ ਬੂੰਦ ਪੈਂਦੀ ਹੈ, ਉਹਦੇ ਵਿੱਚ ਜਿਹੜਾ ਰਸ ਭਰਦਾ ਉਹ ਬੜਾ ਅਲੌਕਿਕ ਹੈ। ਜਿਹੜੀ ਸਵੰਤੀ ਬੂੰਦ ਹੈ, ਇਹਦੇ ਬਾਰੇ ਭਾਈ ਗੁਰਦਾਸ ਜੀ ਵੀ ਇਹਨਾਂ ਸ਼ਬਦਾਂ ਵਿੱਚ, ਸਵਈਆਂ ਵਿੱਚ ਅੱਗੇ ਜਾ ਕੇ ਕਈ ਥਾਵਾਂ ਤੇ ਜ਼ਿਕਰ ਕਰਨਗੇ। ਪਪੀਹੇ ਦੇ ਮੁਖ ਵਿੱਚ ਸਵੰਤੀ ਬੂੰਦ ਪੈਂਦੀ ਤੇ ਕਈ ਮਹੀਨੇ ਉਹਨੂੰ ਪਿਆਸ ਨਹੀਂ ਲੱਗਦੀ। ਕਮਲ ਫੁੱਲ ਤੇ ਸਵੰਤੀ ਬੂੰਦ ਪੈ ਜਾਂਦੀ ਹੈ ਤੇ ਇੱਕ ਬੜਾ ਅਲੌਕਿਕ ਰਸ ਭਰ ਜਾਂਦਾ ਹੈ। ਕਹਿੰਦੇ ਨੇ ਸਿੱਪੀ ਦੇ ਵਿੱਚ ਸਵੰਤੀ ਬੂੰਦ ਪੈਂਦੀ ਹੈ ਤੇ ਕੀਮਤੀ ਮੋਤੀ ਬਣ ਜਾਂਦਾ ਹੈ। ਇਸੇ ਤਰ੍ਹਾਂ ਜੇ ਉਹ ਸਵੰਤੀ ਬੂੰਦ ਸੱਪ ਦੇ ਮੁਖ ਵਿੱਚ ਪੈ ਜਾਏ ਤੇ ਬੜਾ ਭਿਆਨਕ ਜ਼ਹਿਰ ਵੀ ਪੈਦਾ ਕਰ ਦਿੰਦੀ ਹੈ, ਪਰ ਉਹ ਵਿਸ਼ਾ ਨਹੀਂ ਇੱਥੇ। ਭਾਵ ਹੈ ਕਿ ਸਵੰਤੀ ਬੂੰਦ ਜਿਹੜੀ ਹੈ ਜਦੋਂ ਕਮਲ ਫੁੱਲ ਤੇ ਪੈਂਦੀ ਹੈ, ਸਵਾਤ ਨਕਸ਼ਤਰ ਦੇ ਵਿੱਚ ਡਿੱਗਣ ਵਾਲੀ ਬੂੰਦ ਜਿਹੜੀ ਹੈ ਉਹਦਾ ਜ਼ਿਕਰ ਇੱਥੇ ਕੀਤਾ ਜਾ ਰਿਹਾ ਹੈ। ਜਦੋਂ ਉਹ ਕਮਲ ਫੁੱਲ ਦੇ ਉੱਪਰ ਡਿੱਗਦੀ ਹੈ ਤੇ ਬੜਾ ਅਲੌਕਿਕ ਰਸ ਪੈਦਾ ਹੁੰਦਾ ਹੈ। ਉਸ ਰਸ ਨੂੰ ਮਾਣਨ ਵਾਸਤੇ ਜਦੋਂ ਕਮਲ ਫੁੱਲ ਤੇ ਆ ਕੇ ਭੰਵਰਾ ਬੈਠਦਾ ਹੈ ਤੇ ਭਾਈ ਗੁਰਦਾਸ ਜੀ ਕਹਿੰਦੇ ਉਹਦੇ ਅੰਤਰ, ਉਹਦੇ ਪ੍ਰਾਣਾਂ ਨੂੰ ਬਹੁਤ ਸ਼ਾਂਤੀ ਮਿਲਦੀ ਹੈ, ਬਹੁਤ ਆਨੰਦ ਮਿਲਦਾ ਹੈ। ਉਹ ਭੰਵਰਾ ਉਸ ਆਨੰਦ ਨੂੰ ਮਾਣਦਾ ਮਾਣਦਾ ਆਪਾ ਕੁਰਬਾਨ ਕਰ ਦਿੰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਚਰਨ ਕਮਲ ਦਲ ਸੰਪਟ ਮਧੁਪਗਤ, ਕਮਲ ਫੁੱਲ ਦੀਆਂ ਪੰਖੜੀਆਂ ਦੀ ਡੱਬੀ ਵਿੱਚ ਭੌਰਾ ਜਿਹੜਾ ਹੈ ਉਹ ਆਪਣੇ ਪ੍ਰਾਣਾਂ ਨੂੰ ਤਿਆਗਦਾ, ਸਵੰਤੀ ਬੂੰਦ ਦੇ ਰਸ ਨੂੰ ਮਾਣਦਾ ਮਾਣਦਾ ਉਹਦੇ ਵਿੱਚ ਹੀ ਅਭੇਦ ਹੋ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਉਵੇਂ ਜਿਵੇਂ ਸਹਿਜ ਸਮਾਦ ਮਧੁਪਾਨ ਪ੍ਰਾਣ ਸ਼ਾਂਤ ਕੈ, ਗੁਰਸਿੱਖ ਜਿਹੜਾ ਹੈ, ਗੁਰਮੁਖ ਜਿਹੜਾ ਹੈ, ਆਪਣੇ ਸਤਿਗੁਰੂ ਦੇ ਕੋਲੋਂ ਗੁਰੂ ਦੇ ਸ਼ਬਦ ਦੀ ਦਾਤ ਲੈਂਦਾ, ਪਰਮੇਸ਼ਰ ਦੇ ਨਾਮ ਦੀ, ਗੁਰਮੰਤਰ ਦੀ ਦਾਤ ਲੈਂਦਾ, ਉਹਦੀ ਕਮਾਈ ਕਰਦਾ, ਸਿਮਰਨ ਦਾ ਅਭਿਆਸ ਕਰਦਾ, ਸਵਾਸਾਂ ਨੂੰ ਗੁਰੂ ਚਰਨਾਂ ਨਾਲ ਜੋੜ ਦਿੰਦਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਉਹ ਜਿਹੜੀ ਉਹਨੂੰ ਦਾਤ ਮਿਲਦੀ ਹੈ, ਉਹਨੂੰ ਕਹਿੰਦੇ ਨੇ ਸਹਿਜ ਅਵਸਥਾ। ਸਹਿਜ ਅਵਸਥਾ ਵਿੱਚ, ਸਹਿਜ ਸਮਾਧੀ ਵਿੱਚ ਉਹ ਟਿਕ ਜਾਂਦਾ ਹੈ, ਨਾਮ ਅੰਮ੍ਰਿਤ ਨੂੰ ਪੀਂਦਾ ਹੈ, ਸਤਿਗੁਰੂ ਦੇ ਚਰਨਾਂ ਕਮਲਾਂ ਨਾਲ ਜੁੜ ਕੇ ਜਿਵੇਂ ਭੰਵਰਾ ਕੰਵਲ ਫੁੱਲ ਦੇ ਰਸ ਨੂੰ ਮਾਣਦਾ ਹੈ, ਕੰਵਲ ਫੁੱਲ ਵਰਗੇ ਸਤਿਗੁਰੂ ਦੇ ਚਰਨਾਂ ਨਾਲ ਜੁੜ ਕੇ ਗੁਰਸਿੱਖ ਪਰਮਾਤਮਾ ਦੇ ਨਾਮ ਰਸ ਦੇ ਆਨੰਦ ਨੂੰ ਮਾਣਦਾ ਹੈ, ਆਤਮਿਕ ਸੁੱਖ ਨੂੰ ਮਾਣਦਾ ਹੈ, ਆਪਣੇ ਪ੍ਰਾਣਾਂ ਨੂੰ ਉਹ ਸੁਖੀ ਕਰਦਾ ਹੈ ਜਦੋਂ ਉਹ ਸਤਿਗੁਰੂ ਦੇ ਚਰਨਾਂ ਨਾਲ ਜੁੜ ਕੇ ਨਾਮ ਦਾ, ਸਿਮਰਨ ਦਾ, ਗੁਰ ਮੰਤਰ ਦਾ ਅਭਿਆਸ ਕਰਦਾ ਹੈ। ਸੋ ਇਸ ਕਵਿਤ ਦੇ ਵਿੱਚ ਭਾਈ ਗੁਰਦਾਸ ਜੀ ਨੇ ਗੁਰੂ ਸਾਹਿਬ ਜੀ ਦੀ ਕਿਰਪਾ ਦ੍ਰਿਸ਼ਟੀ ਦਾ ਜ਼ਿਕਰ ਕੀਤਾ ਕਿ ਜਦੋਂ ਸਤਿਗੁਰੂ ਮਿਹਰ ਭਰੀ ਦ੍ਰਿਸ਼ਟੀ ਨਾਲ ਆਪਣੇ ਸਿੱਖ ਦੇ ਵੱਲ ਤੱਕਦਾ ਤੇ ਫਿਰ ਉਹਨੂੰ ਕਿੰਨਾ ਕੁ ਸੁੱਖ ਸਤਿਗੁਰੂ ਬਖਸ਼ਿਸ਼ ਕਰ ਦਿੰਦੇ ਨੇ। ਇਸ ਕਵਿਤ ਦੇ ਵਿੱਚ ਭਾਈ ਸਾਹਿਬ ਜੀ ਨੇ ਸਾਨੂੰ ਸਮਝਾਇਆ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।